ਲੱਗ ਜਾਂਦਾ। ਚਲਦਿਆਂ ਸਾਹ ਚੜਦਾ ਪਹਿਲਾਂ, ਫਿਰ ਬੈਠੇ ਬੈਠੇ ਸਾਹ ਚੜਦਾ, ਲੇਟਣ ਤੇ ਹੋਰ ਸਾਹ ਚੜਦਾ। ਉਹਦਾ ਰੀਜ਼ਨ ਹੈ, ਜਦੋਂ ਹਾਰਟ ਅੱਗੇ ਪੰਪ ਨਹੀਂ ਕਰ ਪਾ ਰਿਹਾ, ਉਹ ਪਿੱਛੇ ਲੰਗਸ ਦੇ ਵਿੱਚ ਸਾਰਾ ਫਲੱਡ ਹੋਣ ਲੱਗ ਜਾਂਦਾ ਬਲੱਡ, ਉਹਦੇ ਨਾਲ ਸਾਹ ਫੁੱਲਦਾ। ਜਿਹੜਾ ਏਓਰਟਿਕ ਵੈਲਵ ਦੀ ਸਿਕੁੜਨ, ਜਿਵੇਂ ਮੈਂ ਦੱਸਿਆ, ਪੰਜ ਤੋਂ ਦਸ ਪਰਸੈਂਟ ਲੋਕ ਸੱਤਰ ਸਾਲ ਦੀ ਉਮਰ ਤੋਂ ਵੱਧ, ਉਹਨਾਂ ਨੂੰ ਨੈਚੁਰਲੀ ਫਿਜ਼ੀਓਲੋਜੀਕਲ ਹੈ, ਮਤਲਬ ਹੋਣੀ ਹੋਣੀ ਹੈ। ਜਿਵੇਂ ਸਾਡੇ ਬਾਲ ਗ੍ਰੇ ਹੁੰਦੇ ਆ, ਝੁਰੀਆਂ ਪੈਂਦੀਆਂ, ਉਵੇਂ ਏਓਰਟਿਕ ਵੈਲਵ ਦੇ ਵਿੱਚ ਵੀ ਝੁਰੀਆਂ ਪੈ ਜਾਂਦੀਆਂ। ਉਹ ਜਦੋਂ ਨੈਰੋ ਹੋ ਗਿਆ, ਤੰਗ ਹੋ ਗਿਆ, ਏਓਰਟਿਕ ਸਟੀਨੋਸਿਸ ਕਹਿੰਦੇ ਆ ਉਸ ਡਿਜ਼ੀਜ਼ ਨੂੰ। ਸੋ ਏਓਰਟਿਕ ਸਟੀਨੋਸਿਸ ਦੀ ਡਿਜ਼ੀਜ਼ ਦਾ ਪੰਦਰਾਂ ਸਾਲ ਪਿੱਛੇ ਜਾਈਏ ਤਾਂ ਸਾਡੇ ਕੋਲ ਇੱਕੋ ਹੀ ਟੈਕਨੀਕ ਸੀਗੀ, ਉਹਨੂੰ ਸਰਜੀਕਲੀ ਪੂਰਾ ਕੱਟ ਕੇ ਵੈਲਵ ਨੂੰ ਰਿਪਲੇਸ ਕਰਨਾ। ਬਟ ਹੁਣ ਬੜੇ ਸਾਰੇ ਮਰੀਜ਼ ਇਹੋ ਜਿਹੇ ਨੇ ਜਿਨ੍ਹਾਂ ਦੇ ਵਿੱਚ ਸਰਜਰੀ ਬੜੀ ਮੁਸ਼ਕਿਲ ਹੈ ਤੇ ਸਰਜਰੀ ਦੀ ਕੰਪਲੈਕਸਿਟੀਜ਼ ਤੇ ਕੰਪਲਿਕੇਸ਼ਨਸ ਬਹੁਤ ਜ਼ਿਆਦਾ ਹੈ। ਤਾਂ ਉਹ ਪੰਦਰਾਂ ਸਾਲ ਪਹਿਲਾਂ ਤੱਕ ਸਾਡੇ ਕੋਲ ਕੋਈ ਟੈਕਨੀਕ ਨਹੀਂ ਸੀਗੀ ਉਹਨਾਂ ਪੇਸ਼ੈਂਟਸ ਵਾਸਤੇ। ਉਹ ਯੂਜੂਅਲੀ ਸਲੋ ਡੈਥ ਦੀ ਵੇਟ ਕਰਦੇ ਸੀ ਤੇ ਹੌਲੀ ਹੌਲੀ ਨਿਕਲ ਜਾਂਦੇ ਸੀ। ਹੁਣ ਸਾਡੇ ਕੋਲ ਇਹੋ ਜਿਹੀ ਟੈਕਨੀਕ ਹੈ ਕਿ ਇਹਨੂੰ T A V R ਕਹਿੰਦੇ ਆ, TAVR, trans catheter aortic valve replacement. Trans catheter ਮਤਲਬ ਕੈਥੇਟਰ ਨਾਲ ਕਰਦੇ ਹਾਂ ਅਸੀਂ ਬਿਨਾਂ ਸਰਜਰੀ ਤੋਂ। ਗਰੋਇਨ ਤੋਂ ਜਾ ਕੇ ਅਸੀਂ ਏਓਰਟਿਕ ਵੈਲਵ ਦੇ ਵਿੱਚ ਜਾ ਕੇ ਇੱਕ ਨਵਾਂ ਵੈਲਵ ਫਿੱਟ ਕਰ ਦਿੰਦੇ ਹਾਂ। ਕੋਈ ਕੋਈ ਬਲੱਡ ਲਾਸ ਨਹੀਂ, ਕੋਈ ਛਾਤੀ ਤੇ ਇਨਸੀਜਨ ਨਹੀਂ, ਕੋਈ ਐਨਸਥੀਸੀਆ ਨਹੀਂ, ਪੇਸ਼ੈਂਟ ਜਾਗ ਜਗਦਾ ਰਹਿੰਦਾ ਹੈ ਤੇ ਉਹ ਵੈਲਵ ਬਦਲਿਆ ਜਾਂਦਾ। So this is a remarkable and revolutionary technique in cardiology, uh, innovative uh, technique in in uh, cardiology treatment, which has majorly there for last now eight nine years and is proliferating very fast. ਬੜੇ ਸਾਰੇ ਲੋਕ ਆ ਹੁਣ ਜਿਹੜੇ ਇਹ ਕਰਾਉਣਾ ਚਾਹੁੰਦੇ ਆ rather than surgery, because surgery ਦੇ ਰਿਸਕ ਸੱਤਰ ਸਾਲ ਤੋਂ ਬਾਅਦ ਵੱਧ ਜਾਂਦੇ ਆ। ਉਹਦੇ ਵਿੱਚ ਲਕਵਾ ਹੋਣ ਦੇ ਚਾਂਸਸ ਪੰਜ ਤੋਂ ਦਸ ਪਰਸੈਂਟ ਹੋ ਜਾਂਦੇ ਆ ਸਰਜਰੀ ਦੇ ਵਿੱਚ, ਬਲੱਡ ਲਾਸ ਬਹੁਤ ਹੁੰਦਾ ਹੈ, ਦੋ ਤਿੰਨ ਮਹੀਨੇ ਵੀਕਨੈਸ ਨਹੀਂ ਜਾਂਦੀ, ਇੱਥੇ ਜਿਹੜਾ ਦਰਦ ਹੈ ਉਹ ਨਹੀਂ ਜਾਂਦਾ। So this new technique initially was meant for those patients who are at high risk from surgical perspective, but ਹੌਲੀ ਹੌਲੀ ਇਹਦੇ ਰਿਜ਼ਲਟ ਇੰਨੇ ਚੰਗੇ ਮਿਲੇ ਵੀ ਹੁਣ ਪੈਂਹਠ ਸਾਲ ਤੋਂ ਬਾਅਦ ਸਾਰੇ ਪੇਸ਼ੈਂਟਸ ਦੇ ਵਿੱਚ ਹੀ ਅਸੀਂ ਇਹ ਕਰ ਸਕਦੇ ਹਾਂ। ਕਾਸਟ ਫੈਕਟਰ ਜ਼ਰੂਰ ਥੋੜਾ ਜ਼ਿਆਦਾ ਇਹਦਾ ਨਾਰਮਲ ਸਰਜਰੀ ਨਾਲੋਂ, but it is a very patient friendly procedure. We change the valve, ਦੋ ਰਿਲੀਜ਼ ਹੋ ਕੇ, ਡਿਸਚਾਰਜ ਹੋ ਕੇ ਘਰ ਜਾ ਸਕਦਾ ਹੈ ਤੇ ਉਹਦੇ ਸਿੰਪਟਮ ਕਾਫੀ ਪੂਰੇ ਹੱਦ ਤੱਕ ਠੀਕ ਹੋ ਜਾਂਦੇ ਆ। ਜਿਹੜੇ ਲਾਈਫ ਥ੍ਰੈਟ ਤੇ ਚੱਲ ਰਿਹਾ, ਉਹ ਵੀ ਠੀਕ ਹੋ ਜਾਂਦੇ ਆ।
ਡਾਕਟਰ ਸਾਹਿਬ, ਅੱਜ ਕੱਲ੍ਹ ਬਹੁਤ ਸਾਰੇ ਕੇਸਿਸ ਆ ਰਹੇ ਹੈ, ਇਹਦਾ ਕਾਰਨ ਕੀ ਹੈ ਮੇਨ, ਲੋਕ ਕਿਉਂ ਇਸ ਦੇ ਲਈ ਗ੍ਰਸਤ ਹੋ ਰਹੇ?
ਦੇਖੋ, ਇਹ ਤਾਂ ਜਿਹੜੇ ਕੇਸਿਸ ਹੈ ਨਾ, ਇਹਦਾ ਹਾਰਟ ਡਿਜ਼ੀਜ਼ ਦੇ ਵਧਣ ਦੇ ਕਾਰਨ ਹੈ। ਸਾਡਾ ਜਿਹੜਾ ਲਾਈਫ ਸਟਾਈਲ ਬਹੁਤ ਖਰਾਬ ਹੋਇਆ ਪਿਛਲੇ ਵੀਹ ਸਾਲਾਂ 'ਚ। ਦੇਖੋ ਤਾਂ ਲਾਈਫ ਸਟਾਈਲ ਕਿੱਥੋਂ ਕਿੱਥੇ ਪਹੁੰਚ ਗਏ। ਪਹਿਲਾਂ ਸਾਰੇ ਖੇਤਾਂ 'ਚੋਂ ਸਾਗ ਕੱਟ ਕੇ ਸਾਗ ਖਾਂਦੇ ਸੀ, ਪਾਲਕ ਖਾਂਦੇ ਸੀ, ਮਤਲਬ ਨੈਚੁਰਲ ਚੀਜ਼ਾਂ ਸੀ। ਹੁਣ ਹੁਣ ਕੀ ਹੈ, we are at a you know mobiles call, we can get any anything at home. ਆ ਜਿਹੜੇ ਸਵਿਗੀ ਔਰ ਜ਼ੋਮੈਟੋ ਔਰ ਇਹ ਸਭ ਨੇ, ਤੁਸੀਂ ਕਾਲ ਕਰੋ ਜੀ, ਉਹ ਦਸ ਪੰਦਰਾਂ ਮਿੰਟ 'ਚ ਤੁਹਾਡੇ ਘਰ ਦੇ ਬਾਹਰ ਖੜ੍ਹੇ ਆ ਚੀਜ਼ਾਂ ਲੈ ਕੇ। ਉਹ ਕੀ ਹੈ, ਸਾਰਾ ਰੈਡੀਮੇਡ ਫੂਡ ਹੈ, ਸਾਨੂੰ ਕੀ ਪਤਾ ਪਿੱਛੇ ਕੀ ਪੈ ਰਿਹਾ। ਯੂਜੂਅਲੀ ਉਹ ਰੈਡੀਮੇਡ ਫੂਡ 'ਤੇ ਜਿਹੜੀ ਆ ਵੀ ਅਡਲਟਰਿੰਗ ਉਹਦੇ ਵਿੱਚ ਹੈ, ਜਿੰਨੀ ਮਿਲਾਵਟ ਹੈ, ਜੋ ਵੀ ਹੈ, ਉਹ ਸਾਡੀ ਬਾਡੀ ਨੂੰ ਹੌਲੀ ਹੌਲੀ ਖਰਾਬ ਤਾਂ ਕਰ ਹੀ ਰਿਹਾ, ਬਟ ਉਹ ਟੇਸਟਫੁਲ ਇੰਨਾ ਬਣਾਉਂਦੇ ਆ ਵੀ ਸਭ ਨੂੰ ਸਾਰੇ ਉਹਦੇ ਹੈਬੀਚੁਅਲ ਹੁੰਦੇ ਜਾ ਰਹੇ। ਸੋ ਲਾਈਫ ਸਟਾਈਲ ਖਰਾਬ ਹੋਇਆ, ਫਿਜ਼ੀਕਲ ਸਾਡੀ ਜਿਹੜੀ ਐਕਸਰਸਾਈਜ਼ ਹੈ ਉਹ ਹਟ ਗਈ ਹੈ, ਸੈਡੈਂਟਰੀ ਲਾਈਫ ਸਟਾਈਲ ਹੈ, ਖਾਣਾ ਪੀਣਾ ਖਰਾਬ ਹੋਇਆ, ਸਟਰੈਸ ਬਹੁਤ ਵੱਧ ਗਿਆ ਹੈ, ਤਾਂ ਇਹ ਸਾਰੀ ਚੀਜ਼ਾਂ ਹਾਰਟ ਡਿਜ਼ੀਜ਼ ਦੇ ਵਧਣ ਦਾ ਕਾਰਨ ਹੈ। ਆਪਾਂ ਗੱਲ ਕਰ ਰਹੇ ਏਓਰਟਿਕ ਵੈਲਵ ਦੀ, ਉਹਦਾ ਵੀ ਵਧਣ ਦਾ ਕਾਰਨ, ਉਹ ਵੀ ਬਹੁਤ ਵੱਧ ਗਈ ਹੈ। ਤੁਸੀਂ ਸਡਨਲੀ ਸੁਣੋਗੇ ਏਓਰਟਿਕ ਸਟੈਨੋਸਿਸ, ਏਓਰਟਿਕ ਵੈਲਵ ਦੀ ਨੈਰੋਇੰਗ ਵੀ ਵੱਧਦੀ ਜਾ ਰਹੀ ਹੈ। ਸੋ ਆਪਾਂ ਇਹ ਗੱਲ ਕਰ ਰਹੇ ਹਾਂ ਵੀ ਜਿਹੜੇ ਸਰਜੀਕਲੀ ਹਾਈ ਰਿਸਕ ਹੈ, ਉਹਨਾਂ ਨੂੰ ਬਿਨਾਂ ਸਰਜੀਕਲ ਤਕਨੀਕ ਤੋਂ ਅਸੀਂ ਵੈਲਵ ਬਦਲ ਦਿੰਦੇ ਹਾਂ। ਬੜਾ ਹੀ ਪੇਸ਼ੈਂਟ ਫਰੈਂਡਲੀ ਔਰ ਬਹੁਤ ਕੰਫਰਟੇਬਲ ਪ੍ਰੋਸੀਜਰ ਹੈ ਔਰ ਪੇਸ਼ੈਂਟ ਤਿੰਨ ਦਿਨ ਦੇ ਵਿੱਚ ਡਿਸਚਾਰਜ ਹੋ ਕੇ ਘਰੇ, ਕੋਈ ਬਲੱਡ ਲਾਸ ਨਹੀਂ, ਕੋਈ ਵੀਕਨੈਸ ਨਹੀਂ।
ਕਿੰਨਾ ਖਰਚਾ ਆ ਜਾਂਦਾ ਇਹਦੇ ਉੱਪਰ ਜੀ?
ਹਾਂ, ਇਹਦੇ 'ਚ ਖਰਚਾ ਜ਼ਿਆਦਾ। ਜਿਹੜਾ ਸਰਜਰੀ ਹੁੰਦੀ ਹੈ ਨਾਰਮਲੀ ਵੈਲਵ ਦੀ, ਉਹ ਕੋਈ ਪੰਜ ਛੇ ਲੱਖ ਦੇ ਆਸ-ਪਾਸ ਹੁੰਦੀ ਹੈ। ਇਹਦਾ ਖਰਚਾ ਪੰਦਰਾਂ ਸੋਲਾਂ ਲੱਖ ਦੇ ਆਸ-ਪਾਸ ਹੈ ਏਓਰਟਿਕ ਵੈਲਵ ਦਾ। ਮੈਂ ਦੂਜੇ ਵੈਲਵ 'ਤੇ ਵੀ ਆ ਰਿਹਾ। ਦੂਜੇ ਵੈਲਵ ਦੇ ਸਾਡੇ ਕੋਲ ਇੱਕ ਐਗਜ਼ਾਮਪਲ ਹੈ, ਸਾਡੇ ਕੋਲ ਬੈਠੇ ਆ ਇੱਥੇ, ਸਾਡੇ ਮੇਦਾਂਤਾ 'ਚੋਂ ਹੀ ਟਰੀਟਮੈਂਟ ਕਰਾ ਕੇ ਗਏ। ਅਸੀਂ ਸੋਚਿਆ ਵੀ ਪੇਸ਼ੈਂਟ ਦੀ ਜ਼ਬਾਨੀ ਹੋਵੇ ਤਾਂ ਤੁਹਾਨੂੰ ਹੋਰ ਬੈਟਰ ਹੈ, ਤਾਂ ਉਹ ਵੀ ਤੁਹਾਨੂੰ ਮੈਂ ਦੱਸ ਰਿਹਾ। ਹੁਣ ਦੂਜਾ ਵੈਲਵ ਹੈ ਮਾਈਟਰਲ ਵੈਲਵ। ਇੱਕ ਏਓਰਟਿਕ ਵੈਲਵ ਹੋ ਗਿਆ, ਇੱਕ ਮਾਈਟਰਲ, ਇਹ ਦੋਨੇ ਲੈਫਟ ਸਾਈਡ ਦੇ ਵੈਲਵ ਹੈ। ਇੱਕ ਹੋਰ ਬਹੁਤ ਵੱਡਾ ਏਰੀਆ ਹੈ ਜਿਹੜਾ ਮਾਈਟਰਲ ਵੈਲਵ ਦੇ ਵਿੱਚ ਲੀਕੇਜ ਪੈਦਾ ਕਰਦਾ। ਹੁਣ ਦੇਖੋ, ਮੈਂ ਤੁਹਾਨੂੰ ਸਪੈਕਟਰਮ ਦੱਸਦਾ and as a cardiologist I will explain ਵੀ ਸਾਡੀ ਬਾਡੀ ਡਿਕੇ ਕਿਵੇਂ ਕਰਦੀ ਹੈ। ਸਾਡੀ ਬਾਡੀ ਡਿਕੇ ਹਾਰਟ ਨਾਲ ਹੀ ਕਰਦੀ ਹੈ। ਹਾਰਟ ਤੋਂ ਇਲਾਵਾ ਜਿਹੜੇ ਸਾਡੀ ਬਾਡੀ ਦੇ ਡਿਕੇ ਕਰਨ ਦੇ ਕਾਰਨ ਹੈ, ਉਹ ਜੋ ਕਿਸੇ ਨੂੰ ਕੈਂਸਰ ਹੋ ਗਿਆ ਜਾਂ ਕਿਸੇ ਨੂੰ ਸਿਰੋਸਿਸ ਲਿਵਰ ਹੋ ਗਿਆ, ਜਿਹੜੇ ਬਹੁਤ ਘੱਟ ਹੈ। ਹਾਰਟ ਦੀ ਜਿਹੜੀ ਫਰੀਕੁਐਂਸੀ ਹੈ ਡਿਕੇ ਕਰਨ ਦੀ ਬਹੁਤ ਜ਼ਿਆਦਾ ਹੈ। ਕੋਈ ਵੀ ਤੁਹਾਡੇ ਜਿਹੜੇ ਬਲੋਕੇਜ ਹੈ, ਉਹ ਪਹਿਲਾਂ ਹਾਰਟ ਦੇ ਫੰਕਸ਼ਨ ਨੂੰ ਘਟਾਉਂਦੇ ਆ। ਜਦੋਂ ਹਾਰਟ ਦਾ ਫੰਕਸ਼ਨ ਘਟਦਾ ਤਾਂ ਹਾਰਟ ਇੰਨਾ ਤਾਂ ਉਹ ਡਾਇਲੇਟ ਕਰ ਜਾਂਦਾ। ਜਦੋਂ ਹਾਰਟ ਡਾਇਲੇਟ ਕਰੇਗਾ ਤਾਂ ਮਾਈਟਰਲ ਵੈਲਵ ਹੈ ਜਿਹੜਾ, ਉਹ ਬਹੁਤ ਨੇਚਰ ਨੇ ਇਹੋ ਜਿਹਾ ਵੈਲਵ ਬਣਾਇਆ ਵੀ ਉਹਦੀ ਪਰਫੈਕਸ਼ਨ ਚਾਹੀਦੀ ਹੈ ਬਾਡੀ ਨੂੰ ਕੰਮ ਕਰਨ ਵਾਸਤੇ। ਜਦੋਂ ਮਾਈਟਰਲ ਵੈਲਵ ਨੇ ਇਸ ਤਰ੍ਹਾਂ ਖੁੱਲ੍ਹਣਾ ਬੰਦ ਹੋਣਾ, ਜੇ ਉਹ ਡਾਇਲੇਟ ਹੋ ਗਿਆ ਤਾਂ ਉਹਦੇ ਵਿੱਚ ਵਿੱਥ ਆਉਣ ਲੱਗ ਗਈ, ਉਹਦੇ ਵਿੱਚ ਗੈਪ ਆਉਣ ਲੱਗ ਗਿਆ। ਉਹਦੇ ਗੈਪ ਕਰਕੇ ਉਹ ਮਾਈਟਰਲ ਵੈਲਵ ਦੀ ਲੀਕੇਜ ਸ਼ੁਰੂ ਹੋ ਜਾਂਦੀ ਹੈ। ਜਿਹੜਾ ਬਲੱਡ ਅੱਗੇ ਜਾਣਾ ਸੀ, ਉਹ ਪਿੱਛੇ ਜਾਣ ਲੱਗ ਗਿਆ ਕਿਉਂਕਿ ਲੀਕੇਜ ਆ ਗਈ। ਹੁਣ ਹੌਲੀ ਹੌਲੀ ਉਹ ਉਹਨੇ ਹਾਰਟ ਨੂੰ ਆਪਣੇ ਆਪ ਖਰਾਬ ਕਰਦੇ ਜਾਣਾ। And this is this is how our body decays and this is how our survival get affected. ਹੌਲੀ ਹੌਲੀ ਉਹਦੇ ਨਾਲ ਕਿਡਨੀ ਖਰਾਬ ਹੁੰਦੀ ਹੈ, ਹੌਲੀ ਹੌਲੀ ਲੰਗਸ 'ਚ ਪਾਣੀ ਭਰਦਾ ਹੈ, ਹੌਲੀ ਹੌਲੀ ਸਾਰੇ ਆਰਗਨ ਖਰਾਬ ਹੋਣ ਲੱਗ ਜਾਂਦੇ।
ਇਹ ਸਿੰਪਟਮਸ ਕੀ ਹੈ ਜਦੋਂ ਇਹ ਹੋਣਾ ਸ਼ੁਰੂ ਹੁੰਦਾ?
ਸਾਹ ਚੜ੍ਹਨਾ, ਸਾਹ ਚੜ੍ਹਨਾ ਪਹਿਲਾਂ ਤੁਹਾਨੂੰ ਲੱਗੇਗਾ, ਸ਼ੁਰੂਆਤ ਸ਼ੁਰੂਆਤੀ ਸਿੰਪਟਮ ਹੈ ਵੀ ਸਾਨੂੰ ਚੱਲਣ 'ਤੇ ਥੋੜ੍ਹੀ ਫਟੀਗ ਲੱਗੇਗੀ, ਥਕਾਵਟ ਲੱਗੇਗੀ। ਜਿਵੇਂ ਅਸੀਂ ਪਹਿਲਾਂ ਚਾਰ ਕਿਲੋਮੀਟਰ ਚੱਲ ਲੈਂਦੇ ਸੀ, ਹੁਣ ਲੱਗਦਾ ਯਾਰ ਦੋ ਕਿਲੋਮੀਟਰ ਚੜ੍ਹ ਚੱਲ ਕੇ ਵੀ ਸਾਡੀ ਬੱਸ ਹੋ ਜਾਂਦੀ ਹੈ। ਪਹਿਲਾ ਸਿੰਪਟਮ ਇਹ ਹੈ। ਦੂਜਾ ਸਿੰਪਟਮ ਹੈ, ਫਿਰ ਤੁਹਾਨੂੰ ਲੱਗੇਗਾ ਵੀ ਚੱਲਣ 'ਤੇ ਥੋੜ੍ਹਾ ਥੋੜ੍ਹਾ ਸਾਹ ਚੜ੍ਹਨ ਲੱਗ ਗਿਆ। ਫਿਰ ਉਹ ਜਦੋਂ ਵੱਧਦਾ ਇਹ ਤਾਂ ਉਹ ਚੱਲਣ ਤੋਂ ਆ ਕੇ ਉਹ ਬੈਠਣ 'ਤੇ ਵੀ ਆ ਜਾਂਦਾ ਅਤੇ ਲੇਟਣ 'ਤੇ ਵੀ ਆ ਜਾਂਦਾ।
ਕਿਹੜੇ ਟੈਸਟ ਹੈ ਜਿਹੜੇ ਪਹਿਲਾਂ ਕਰਾ ਲੈਣੇ ਚਾਹੀਦੇ ਇਹਦੇ ਵਾਸਤੇ?
ਈਕੋਕਾਰਡੀਓਗ੍ਰਾਫੀ ਦਾ ਟੈਸਟ, ਅਲਟਰਾਸਾਊਂਡ ਜਿਹੜਾ ਹਾਰਟ ਦਾ, ਇਹਨੂੰ ਈਕੋਕਾਰਡੀਓਗ੍ਰਾਫੀ ਕਹਿੰਦੇ ਆ। ਬਹੁਤ ਸਿੰਪਲ ਟੈਸਟ ਹੈ, ਬਹੁਤ ਸਿੰਪਲ ਟੈਸਟ ਹੈ, ਪੰਦਰਾਂ ਮਿੰਟ ਲੱਗਦੇ ਆ। ਕਿਸੇ ਵੀ ਸਪੈਸ਼ਲਿਸਟ ਕੋਲ ਜਾਓ, ਈਕੋ ਦਾ ਟੈਸਟ ਹੋ ਜਾਂਦਾ। ਤੁਹਾਡੇ ਹਾਰਟ ਦੇ ਫੰਕਸ਼ਨ ਦੀ ਪੂਰੀ ਮਿਕਦਾਰ ਹੋ ਜਾਂਦੀ ਹੈ ਉਸ 'ਚ, ਕੋਈ ਵੈਲਵ ਖਰਾਬ ਹੈ ਜਾਂ ਨਹੀਂ ਖਰਾਬ ਹੈ ਉਹ ਹੋ ਜਾਂਦਾ। ਕਿਸੇ ਵੀ ਮਰੀਜ਼ ਨੂੰ ਇਹ ਸਿੰਪਟਮ ਆਉਣ ਤਾਂ ਈਕੋ ਦਾ ਟੈਸਟ ਜ਼ਰੂਰ ਕਰਾਉਣਾ ਹੈ। ਅਲਟਰਾਸਾਊਂਡ ਐਬਡੋਮਨ ਤੋਂ ਜ਼ਿਆਦਾ ਮਾਇਨੇ ਰੱਖਦਾ ਹੈ ਟੈਸਟ। ਤੁਹਾਡੇ ਹਾਰਟ ਨੇ ਸਾਰੀ ਬਾਡੀ ਨੂੰ ਚਲਾ ਰਿਹਾ, ਜੇ ਹਾਰਟ ਦੇ ਵਿੱਚ ਹੀ ਗੜਬੜ ਹੋ ਗਈ ਤਾਂ ਬਾਡੀ ਨਹੀਂ ਚੱਲ ਸਕਦੀ। ਸੋ ਈਕੋ ਦਾ ਟੈਸਟ ਹਰ ਸੱਠ ਸਾਲ ਤੋਂ ਬਾਅਦ, ਰਾਦਰ ਪਹਿਲਾਂ ਵੀ ਜੇ ਕਿਸੇ ਨੂੰ ਸਿੰਪਟਮ ਹੈ ਜ਼ਰੂਰ ਕਰਾਉਣਾ। ਜੇ ਨਾਰਮਲ ਹੈ ਬਹੁਤ ਵਧੀਆ ਗੱਲ ਹੈ, ਤਾਂ ਪੰਜ ਸਾਲ ਬਾਅਦ ਰਿਪੀਟ ਕਰਾਵਾਂਗੇ। ਪਰ ਜੇ ਉਹਦੇ 'ਚ ਤੁਹਾਨੂੰ ਵੈਲਵ ਦਿਖਣ ਲੱਗ ਗਿਆ ਤਾਂ ਉਸ ਵੈਲਵ ਦੇ ਖਰਾਬ ਹੋਣ ਦੀ ਗ੍ਰੈਵਿਟੀ ਪਤਾ ਲੱਗੇਗੀ। ਤਾਂ ਜੇ ਤਾਂ ਗ੍ਰੈਵਿਟੀ ਪਹਿਲਾਂ ਹੀ ਖਰਾਬ ਹੋ ਗਈ, ਸਾਨੂੰ ਇਲਾਜ ਵੱਲ ਜਾਣਾ ਪਏਗਾ। ਜੇ ਗ੍ਰੈਵਿਟੀ ਮਾਈਲਡ ਟੂ ਮੋਡਰੇਟ ਹੈ, ਅਸੀਂ ਹਰ ਸਾਲ ਟੈਸਟ ਕਰਾ ਕੇ ਉਹਨੂੰ ਚੈੱਕ ਕਰਦੇ ਰਹੀਏ। So this is the way ਸਾਡਾ ਹਾਰਟ ਕਿੰਨਾ ਫੰਕਸ਼ਨ ਕਰ ਰਿਹਾ, ਕਿੰਨੀ ਐਫੀਸ਼ੀਐਂਸੀ ਨਾਲ ਫੰਕਸ਼ਨ ਕਰ ਰਿਹਾ, ਉਹਦੇ ਦੋ ਮੇਜਰ ਵੈਲਵ ਠੀਕ ਨੇ ਕਿ ਨਹੀਂ ਠੀਕ ਨੇ, ਇਹ ਡਿਟਰਮਿਨ ਕਰਦੇ ਆ ਸਾਡਾ ਸਰਵਾਈਵਲ ਕਿੰਨਾ ਹੋਏਗਾ, ਸਾਡੀ ਲਾਈਫ 'ਚ ਕਿੰਨੇ ਕੁਆਲਿਟੀ ਆਫ ਲਾਈਫ ਕਿਵੇਂ ਹੋਏਗੀ, ਸਾਨੂੰ ਕਿੰਨਾ ਸਾਹ ਚੜ੍ਹਨਾ ਜਾਂ ਕਿੰਨੀ ਤਕਲੀਫ ਹੋਏਗੀ, ਇਹ ਡਿਟਰਮਿਨ ਕਰਦੇ ਆ। ਸੋ ਮਾਈਟਰਲ ਵੈਲਵ ਦੀ ਗੱਲ ਕਰ ਰਹੇ ਹਾਂ। ਮਾਈਟਰਲ ਵੈਲਵ ਦਾ ਲੀਕੇਜ ਬਹੁਤ ਵੱਡਾ ਪੁਆਇੰਟ ਹੈ ਹਾਰਟ ਨੂੰ ਸਟ੍ਰੇਨ ਦੇਣ ਦਾ ਅਤੇ ਸਾਨੂੰ ਸਾਹ ਦੀ ਦਿੱਕਤ ਲਿਆਉਣ ਦਾ। ਹੁਣ ਜਦੋਂ ਹਾਰਟ ਕਮਜ਼ੋਰ ਹੋ ਗਿਆ ਅਤੇ ਮਾਈਟਰਲ ਵੈਲਵ ਦੀ ਲੀਕੇਜ, ਅਸੀਂ ਸਰਜਰੀ ਕਰਦੇ ਹਾਂ ਤਾਂ ਉਹਦੇ ਵਿੱਚ ਘੱਟੋ ਘੱਟ ਨਹੀਂ ਤਾਂ ਵੀਹ ਪਰਸੈਂਟ ਚਾਂਸ ਮੋਰਟੈਲਿਟੀ ਹੈ। ਮਤਲਬ ਵੀਹ ਪਰਸੈਂਟ ਚਾਂਸ ਇਹ ਜਿਹੇ ਜਿਹੜੇ ਉੱਥੋਂ ਜਾਣਗੇ ਆਪਰੇਸ਼ਨ 'ਚ ਪਰ ਵਾਪਸ ਨਹੀਂ ਮੁੜ ਸਕਣਗੇ। ਤਾਂ ਸਾਡੇ ਕੋਲ ਇਹਦੇ ਲਈ ਕੋਈ ਪਹਿਲਾਂ ਪ੍ਰੋਸੀਜਰ ਨਹੀਂ ਸੀਗਾ। ਹੁਣ ਕੋਈ ਛੇ ਸੱਤ ਸਾਲ ਤੋਂ ਅਸੀਂ ਇਹ ਪ੍ਰੋਸੀਜਰ ਕਰ ਰਹੇ ਹਾਂ, ਜਿਹਨੂੰ ਕਲਿੱਪ ਪ੍ਰੋਸੀਜਰ ਕਹਿੰਦੇ ਹਾਂ। ਅਸੀਂ ਥੱਲੋਂ ਗਰੋਇਨ 'ਚੋਂ ਹੀ ਜਾ ਕੇ ਬਿਨਾਂ ਕੱਟ ਪਿੱਟ ਤੋਂ, ਤੁਸੀਂ ਇਮੈਜਿਨ ਕਰੋ ਵੀ ਬਿਨਾਂ ਹਾਰਟ ਚੱਲੀ ਜਾ ਰਿਹਾ, ਅਸੀਂ ਹਾਰਟ ਦੇ ਵਿੱਚੋਂ ਹੀ ਛੋਟੇ ਛੋਟੇ ਹੋਲ ਬਣਾ ਕੇ ਦੂਜੀ ਸਾਈਡ 'ਤੇ ਜਾਂਦੇ ਹਾਂ ਅਤੇ ਉਸ ਵੈਲਵ ਲੀਕੇਜ ਨੂੰ ਇੱਕ ਕਲਿੱਪ ਕਰ ਦਿੰਦੇ ਹਾਂ। ਕਲਿੱਪ ਕੀ ਹੈ? ਇੱਕ ਚੁੰਡੀ ਦੀ ਤਰ੍ਹਾਂ ਉਹ ਵੈਲਵ ਨੂੰ ਪਕੜੇਗਾ ਅਤੇ ਜਿੱਥੇ ਉਹ ਪੁਆਇੰਟ 'ਤੇ ਲੀਕੇਜ ਹੈ ਉਹਨੂੰ ਪਕੜ ਕੇ ਲੀਕੇਜ ਘਟਾ ਦਿੰਦਾ। ਹਾਰਟ ਤਾਂ ਨਵਾਂ ਨਹੀਂ ਬਣਿਆ, ਬਟ ਲੀਕੇਜ ਘਟਣ ਨਾਲ ਹੀ ਹਾਰਟ ਨੂੰ ਅੱਗੇ ਸਰਵਾਈਵਲ ਦਾ ਬੈਨੀਫਿਟ ਮਿਲਦਾ ਹੈ, ਕੁਆਲਿਟੀ ਆਫ ਲਾਈਫ ਬੈਟਰ ਹੁੰਦੀ ਹੈ। ਜਿਹੜੇ ਤੁਹਾਡੇ ਲੰਗਸ 'ਤੇ ਪ੍ਰੈਸ਼ਰ ਵੱਧ ਰਹੇ ਸੀ, ਜੇ ਜੇ ਆਪਾਂ ਇਹਨੂੰ ਨਹੀਂ ਕਰਦੇ ਤਾਂ ਜੇ ਨਾਰਮਲ ਕੋਰਸ ਦੇਖੀਏ ਤਾਂ ਸਾਡੇ ਕੋਲ ਦੋ ਸਾਲ ਦਾ ਸਰਵਾਈਵਲ ਸੀ, ਹੁਣ ਅਸੀਂ ਉਹਨੂੰ ਵਧਾ ਕੇ ਸੱਤ ਸਾਲ ਕਰ ਦਿੰਦੇ ਹਾਂ ਜੇ ਅਸੀਂ ਇਹਨੂੰ ਕੰਟਰੋਲ ਕਰ ਲੈਂਦੇ ਹਾਂ। ਸੋ ਇਹ ਕਲਿੱਪ ਪ੍ਰੋਸੀਜਰ ਵੀ ਬੜਾ ਇੰਪੋਰਟੈਂਟ ਹੈ। ਐਗਜ਼ਾਮਪਲ ਪੁਸ਼ਪਿੰਦਰ ਜੀ ਬੈਠੇ ਆ, ਬੜੇ ਹੀ ਰਿਸਪੈਕਟਿਡ ਸਿਟੀਜ਼ਨ ਨੇ ਇੰਡੀਆ ਦੇ, ਸਾਡੇ ਨਾਲ ਹੀ ਰਹਿੰਦੇ ਆ, ਮੇਰੇ ਨਾਲ ਬੜਾ ਪ੍ਰੇਮ ਹੈ। ਅਤੇ ਇਹ ਇਹਨਾਂ ਨੂੰ ਇਹੀ ਵੈਲ ਮਾਈਟਰਲ ਵੈਲ ਦੀ ਲੀਕੇਜ ਦੀ ਤਕਲੀਫ ਸੀ, ਹੋਰ ਹਾਰਟ ਦੀ ਦਿੱਕਤ ਸੀ, ਬਟ then ਇੱਕ ਇਹਨਾਂ ਦਾ ਪਹਿਲਾਂ ਸਰਜਰੀ ਹੋ ਚੁੱਕੀ ਹੈ।
ਹਾਰਟ ਦੀ। ਤੇ ਹੁਣ ਮਾਈਟਰਲ ਵੈਲਵ ਲੀਕੇਜ ਲਈ ਅਸੀਂ ਦੂਜੀ ਸਰਜਰੀ ਜਾਈਏ ਤਾਂ ਉਸ 'ਚ ਰਿਸਕ ਬੜਾ ਸੀ, ਤੇ ਇਹਨਾਂ ਦਾ ਕਲਿੱਪ ਨਾਲ ਹੀ ਠੀਕ ਕੀਤਾ। ਬਾਅਦ 'ਚ ਤੁਹਾਡੀ ਇੰਟਰਵਿਊ ਲੈਂਦੇ ਆ ਲੋਕ, ਹਨਾ, ਤੁਸੀਂ ਉਹਨਾਂ ਨਾਲ ਪੇਸ਼ੈਂਟ ਦੀ ਜ਼ਬਾਨੀ ਪੁੱਛਿਓ ਤਾਂ ਉਹਨਾਂ ਨੂੰ ਮਤਲਬ ਕਾਫੀ ਆਰਾਮ ਹੈ। ਔਰ ਹਾਰਟ ਦੇਖੋ, ਅਸੀਂ ਹਾਰਟ ਨੂੰ ਨਵਾਂ ਨਹੀਂ ਬਣਾ ਸਕਦੇ। ਹਾਰਟ ਨਵਾਂ ਤਾਂ ਸਿਰਫ ਕਾਰਡੀਅਕ ਟ੍ਰਾਂਸਪਲਾਂਟ ਨਾਲ ਬਣਦਾ ਔਰ ਉਹ ਸੱਠ ਸਾਲ ਤੋਂ ਬਾਅਦ, ਪੈਂਹਠ ਸਾਲ ਤੋਂ ਬਾਅਦ ਨਹੀਂ ਹੋ ਸਕਦਾ। ਅਸੀਂ ਜਿੰਨਾ ਉਹਨੂੰ ਰਿਪੇਅਰ ਕਰਕੇ ਬੈਟਰ ਰੱਖੀਏ, ਉਨਾ ਸਾਡਾ ਸਰਵਾਈਵਲ ਵੱਧਦਾ, ਉਨੀ ਸਾਡੀ ਕੁਆਲਿਟੀ ਆਫ ਲਾਈਫ ਬੈਟਰ ਹੁੰਦੀ ਹੈ। ਸੋ ਇਹ ਦੋ ਪ੍ਰੋਸੀਜਰ ਮੇਨਲੀ ਮੈਂ ਦੱਸੇ। ਪਹਿਲਾ ਪ੍ਰੋਸੀਜਰ ਹੈ T A V R, transcatheter aortic valve replacement. ਦੂਜਾ ਪ੍ਰੋਸੀਜਰ ਹੈ MitraClip, mitral valve clipping, mitral valve clipping to control the leakage on the mitral valve. ਇਹ ਬਿਨਾਂ ਸਰਜਰੀ ਤੋਂ ਹੈ, ਕੋਈ ਕੱਟ ਪਿੱਟ ਨਹੀਂ। ਅਸੀਂ can you imagine, ਮਤਲਬ ਤੁਸੀਂ ਤੁਹਾਨੂੰ ਕਵੇ ਵੀ ਗੱਡੀ ਚੱਲਦੀ ਹੈ ਤੇ ਗੱਡੀ ਚੱਲਦੀ 'ਚ ਇੰਜਨ ਲੀਕ ਹੋਣ ਲੱਗ ਗਿਆ, ਤੁਸੀਂ ਗੱਡੀ ਚੱਲਦੀ ਨੂੰ ਰਿਪੇਅਰ ਕਰ ਦਿਓ, ਤਾਂ ਕੋਈ ਮਕੈਨਿਕ ਥੱਲੇ ਜਾ ਕੇ ਗੱਡੀ ਚੱਲਦੀ ਤੇ ਨੀਚੇ ਜਾ ਕੇ ਕਰ ਸਕਦਾ? ਨਹੀਂ ਕਰ ਸਕਦਾ। ਬਟ ਅਸੀਂ ਹਾਰਟ 'ਚ ਕਰਦੇ ਹਾਂ, ਚੱਲਦੇ ਹੋਏ ਹਾਰਟ ਨੂੰ, ਕੋਈ ਉਹਨੂੰ ਰੋਕਦੇ ਨਹੀਂ, ਕੁਛ ਨਹੀਂ, ਹਾਰਟ ਚੱਲ ਰਿਹਾ, ਅਸੀਂ ਉਹਨੂੰ ਦੇਖਦੇ ਰਹਿੰਦੇ ਹਾਂ, ਦੇਖਦੇ ਰਹਿੰਦੇ ਹਾਂ। ਉੱਥੇ ਜਾ ਕੇ ਕਲਿੱਪ ਨੂੰ ਅਸੀਂ ਚਾਰ ਪੰਜ ਥਾਂ 'ਤੇ ਟਰਾਈ ਕਰਦੇ ਹਾਂ, ਫਿਰ ਜਿਹੜੇ ਕਲਿੱਪ 'ਤੇ ਮੈਕਸੀਮਮ ਉਹ ਲੀਕੇਜ।
ਇਹ ਟੈਕਨੋਲੋਜੀ ਆਈ ਨੂੰ ਕਿੰਨੀ ਕੁ ਦੇਰ ਹੋਈ ਹੈ ਤੇ ਪਹਿਲਾਂ ਟੈਕਨੋਲੋਜੀ ਕਿੱਥੋਂ ਚੱਲਦੀ ਰਹੀ ਹੈ?
ਇਹ ਟੈਕਨੋਲੋਜੀ ਅਲਟੀਮੇਟਲੀ ਤਾਂ ਸਾਰੀ ਟੈਕਨੋਲੋਜੀ ਅਮਰੀਕਾ ਤੋਂ ਹੀ ਸ਼ੁਰੂ ਹੁੰਦੀਆਂ ਨੇ, ਬਟ ਇਹ ਟੈਕਨੋਲੋਜੀ ਪਹਿਲਾਂ ਦਸ ਸਾਲ ਤਾਂ ਇਹਦੇ ਟਰਾਇਲ ਚੱਲਦੇ ਰਹੇ ਵੀ ਇਹ ਕਿੰਨੀ ਕਾਮਯਾਬ ਕਿਵੇਂ ਹੋ ਸਕਦੀ ਹੈ।
ਇੰਡੀਆ 'ਚ ਹੁਣ ਕਿੱਥੇ ਹੈਗੀ ਹੈ?
ਇਹ ਸੱਤ ਅੱਠ ਸਾਲ ਤੋਂ ਹੀ ਟੈਕਨੋਲੋਜੀ ਆਈ ਹੈ ਤੇ ਹੁਣ ਉਹ ਹੌਲੀ ਹੌਲੀ ਕਰਕੇ ਵੱਧ ਰਹੀ ਹੈ। ਇਸ਼ੂ ਇਹੀ ਹੈ ਵੀ ਲੋਕਾਂ ਨੂੰ ਅਵੇਅਰਨੈਸ ਹੀ ਹੈ ਨਹੀਂ। ਹੁਣ ਜਿਹੜਾ ਪੇਸ਼ੈਂਟ ਇੱਥੇ ਡਾਕਟਰ ਕੋਲ ਜਾ ਰਿਹਾ ਹੈ, ਉਹ ਉਹਨੂੰ ਜੇ ਇਹੀ ਉਹਨੂੰ ਲੱਗਦਾ ਇਹਦੀ ਸਰਜਰੀ ਨਹੀਂ ਹੋ ਸਕਦੀ, ਉਹਨੂੰ ਦਵਾਈ 'ਤੇ ਰੱਖੇ ਰੱਖਦਾ, ਉਹ ਇਹ ਐਕਸਪਲੇਨ ਹੀ ਨਹੀਂ ਕਰਦਾ ਵੀ ਇਹ ਟੈਕਨੋਲੋਜੀ ਹੈਗੀ ਹੈ ਤੇ ਤੁਹਾਨੂੰ ਫਾਇਦਾ ਹੋ ਸਕਦਾ, ਤੁਹਾਡੀ ਲਾਈਫ ਬਚ ਸਕਦੀ ਹੈ, ਤਾਂ ਉਹਨੂੰ ਪਤਾ ਹੀ ਨਹੀਂ। ਅਸੀਂ ਚਾਹੁੰਦੇ ਹਾਂ ਸਿੱਧੇ ਪੇਸ਼ੈਂਟ ਨੂੰ ਪਤਾ ਲੱਗੇ ਵੀ ਇਹ ਇਹ ਦੋ ਐਂਟੀਟੀਜ਼ ਐਸੀਆਂ ਨੇ, ਮਾਈਟਰਲ ਵੈਲਵ ਲੀਕੇਜ ਤੇ ਏਓਰਟਿਕ ਸਟੀਨੋਸਿਸ, ਜਿਹਦਾ ਨਾਨ ਸਰਜੀਕਲ ਇਲਾਜ ਹੈ। ਮਹਿੰਗਾ ਜ਼ਰੂਰ ਹੈ, but still there are there are subset in the society who can afford, ਉਹ ਤਾਂ ਆਪਣੀ ਜਾਨ ਬਚਾਉਣ। ਤਾਂ ਇਹ ਆਈਡੀਆ ਹੀ ਹੈ ਵੀ ਆਪਾਂ ਇੱਕ ਪ੍ਰੋਪਰ ਅਵੇਅਰਨੈਸ ਕੈਂਪੇਨ ਤੁਹਾਡੇ ਲੋਕਾਂ ਰਾਹੀਂ ਚਲਾਈਏ। ਤੁਹਾਡੇ ਤੋਂ ਵੱਧ ਕੇ ਸੁਸਾਇਟੀ ਨੂੰ ਹੋਰ ਕੋਈ ਜਾਗਰਤ ਨਹੀਂ ਕਰ ਸਕਦਾ। ਤੁਸੀਂ ਇੰਡੀਪੈ ਫਰੀਡਮ ਸਟਰਗਲ ਤੋਂ ਦੇਖ ਲਓ, ਇਹ ਸਿਰਫ ਮੀਡੀਆ ਹੀ ਹੈ ਜਿਹੜਾ ਸੁਸਾਇਟੀ ਨੂੰ ਜਾਗਰਤ ਕਰਦਾ। ਵੱਡੀ ਵੱਡੀ ਫਰੀਡਮ ਲੜਾਈਆਂ ਜਿਤਾਈਆਂ ਮੀਡੀਆ ਨੇ। ਸੋ ਅਸੀਂ ਇਹੀ ਚਾਹੁੰਦੇ ਹਾਂ ਵੀ ਇੱਕ ਚੰਗਾ ਅਵੇਅਰਨੈਸ ਕੈਂਪੇਨ ਚੱਲੇ ਤੇ ਲੋਕਾਂ ਨੂੰ ਐਟਲੀਸਟ ਪਤਾ ਚੱਲੇ ਵੀ ਇਹ ਚੀਜ਼ਾਂ ਮੌਜੂਦ ਨੇ। ਦੋ ਹੀ ਚੀਜ਼ਾਂ ਨੇ ਇਸ 'ਚ। ਜਿਹੜਾ ਤਾਂ ਕਲਿੱਪਿੰਗ ਵਾਲਾ ਪ੍ਰੋਸੀਜਰ ਹੈ, ਉਹ ਇੰਸਟੀਟਿਊਸ਼ਨਲ ਬੇਸਡ ਪ੍ਰੋਸੀਜਰ ਹੈ, ਉਸ 'ਚ ਬੜਾ ਤਾਮਝਾਮ ਹੈ, ਸਾਨੂੰ ਵੀ ਪੂਰੀ ਤਿਆਰੀ ਕਰਨੀ ਪੈਂਦੀ ਹੈ। ਪੂਰਾ ਇੱਕ ਸਾਡੇ ਨਾਲ ਇੱਕ ਈਕੋ ਦੀ ਮਸ਼ੀਨ ਹੁੰਦੀ ਹੈ ਜਿਹੜਾ ਸਾਨੂੰ ਗਾਈਡ ਕਰਦੀ ਹੈ ਅਸੀਂ ਕਿੱਥੇ ਕਲਿੱਪ ਲਾਉਣਾ ਹੈ, ਕਿਉਂਕਿ ਅਸੀਂ ਸਾਰਾ ਥੱਲੋਂ ਜਾ ਰਹੇ ਹਾਂ ਤਾਂ ਕੋਈ ਕੈਮਰਾ ਤਾਂ ਦਿਖਾਏਗਾ ਨਾ ਕਿੱਥੇ ਜਾਣਾ ਹੈ। ਅਸੀਂ ਉਹਦੇ ਵਿੱਚ ਹਾਰਟ ਦੇ ਵਿੱਚ ਹੋਲ ਕਰ ਰਹੇ ਹਾਂ ਚੱਲਦੇ ਹੋਏ ਹਾਰਟ 'ਚ, ਉਹ ਇਹੋ ਜਿਹਾ ਹੋਲ ਜਿਹੜਾ ਨੁਕਸਾਨ ਨਾ ਕਰੇ।
ਤਾਂ ਉਹ ਬੜਾ ਪ੍ਰੀਸੀਜਨ ਹੈ, ਉਸ 'ਚ ਐਕਸਪਰਟਾਈਜ਼ ਹੈ। ਮਤਲਬ ਸਾਨੂੰ ਵੀ ਤਿੰਨ ਚਾਰ ਸਾਲ ਲੱਗਦੇ ਆ ਇਸ ਨੂੰ ਪੂਰੀ ਮਹਾਰਤ ਕਰਦੇ ਹੋਏ। ਜਿਹੜੇ ਅਸੀਂ ਹੁਣ ਮਹੀਨੇ ਦੇ ਵਿੱਚ ਕੋਈ ਪੰਜ ਛੇ ਕਲਿੱਪਿੰਗ ਤੇ ਦਸ ਅਸੀਂ ਏਓਰਟਿਕ ਵੈਲਵ ਦੇ ਪ੍ਰੋਸੀਜਰ ਮੈਂ ਹੀ ਕਰਦਾ, ਤਾਂ ਉਹ ਟਾਈਮ ਨਾਲ ਹੈ, ਬਟ ਇੰਸਟੀਟਿਊਸ਼ਨਲ ਬੇਸਡ ਹੈ, ਪੂਰੀ ਮਹਾਰਤ ਚਾਹੀਦੀ ਹੈ। But then these these procedures are available to save more lives, to improve their survival, to improve their quality of life from heart disease. So ਇਹ ਬੇਸਿਕ ਚੀਜ਼ ਹੈ ਜਿਹਦੇ ਬਾਰੇ 'ਚ ਅਸੀਂ ਗੱਲ
ਸਾਡੇ ਸ਼ੋਅ ਤੇ ਸੁਣ ਰਹੇ ਹੋਣਗੇ, ਦੱਸੋਗੇ T A V R ਦੇ ਵਿੱਚ ਤੇ ਕਲਿੱਪਿੰਗ ਦੇ ਵਿੱਚ ਕਿੰਨਾ ਖਰਚਾ ਆਉਂਦਾ ਜੀ ਦੋਨਾਂ ਦਾ?
T A V R 'ਚ ਦੇਖੋ ਖਰਚਾ ਹੈਗਾ ਕੋਈ ਰਫਲੀ ਪੰਦਰਾਂ ਲੱਖ ਦੇ ਕਰੀਬ, ਪੰਦਰਾਂ ਲੱਖ ਦੇ ਕਰੀਬ ਖਰਚਾ ਹੈ। ਹੌਲੀ ਹੌਲੀ ਕੀ ਹੋ ਰਿਹਾ, ਹੁਣ T A V R ਦੇ ਵੈਲਵ ਕੰਪਨੀ, ਸਾਡੇ ਕੋਲ ਸੱਤ ਅੱਠ ਵੈਲਵ ਕੰਪਨੀਜ਼ ਹੈ ਅਲੱਗ-ਅਲੱਗ। ਜਿਵੇਂ ਜਿਵੇਂ ਵੈਲਵ ਕੰਪਨੀਜ਼ ਦਾ ਕੰਪੀਟੀਸ਼ਨ ਹੋਏਗਾ, ਇਹ ਵਾ- ਇਹ ਘਟ ਕੇ ਅ, ਉਮੀਦ ਹੈ ਵੀ ਅਗਲੇ ਛੇ ਮਹੀਨੇ ਸਾਲ ਦੇ ਵਿੱਚ ਬਾਰਾਂ ਤੇਰਾਂ ਲੱਖ ਹੀ ਆ ਜਾਏਗਾ ਤੇ ਹੌਲੀ ਹੌਲੀ ਦਸ ਲੱਖ ਵੀ ਆਏਗਾ, ਬਟ ਹਲੇ ਇਸ ਵੇਲੇ ਪੰਦਰਾਂ ਲੱਖ ਹੈ। ਜਿਹੜਾ ਕਲਿੱਪਿੰਗ ਪ੍ਰੋਸੀਜਰ ਹੈ, ਉਹ ਹਲੇ ਤੱਕ ਸਾਡੇ ਕੋਲ ਤੀਹ ਬੱਤੀ ਲੱਖ ਦਾ ਹੋ ਰਿਹਾ ਸੀ, ਬੱਤੀ ਲੱਖ ਦੇ ਕਰੀਬ ਉਹਦੀ ਉਹ ਸੀ, ਬਟ ਹੁਣ ਇੱਕ ਇੰਡੀਅਨ ਕਲਿੱਪ ਹੋਰ ਆਇਆ ਜਿਹਦੇ ਨਾਲ ਉਹ ਘਟ ਕੇ ਚੌਵੀ ਲੱਖ ਆ, ਉਹ ਹੁਣੀ ਪਿਛਲੇ ਮਹੀਨੇ ਇੰਟਰੋਡਿਊਸ ਹੋਇਆ। ਸੋ ਹਾਂ, ਸੋ ਕਾਸਟ ਜ਼ਰੂਰ ਹੈ, ਬਟ ਸਟਿਲ ਪੇਸ਼ੈਂਟ ਇਹੋ ਜਿਹੇ ਨੇ ਜਿਨ੍ਹਾਂ ਦੀ ਸਰਜਰੀ ਹੋ ਹੀ ਨਹੀਂ ਸਕਦੀ, ਤਾਂ ਉਹ ਹੁਣ ਉਹਨਾਂ ਨੂੰ ਸ਼ਰਟ ਪਾਉਣ ਦੇ ਵਿੱਚ ਵੀ, ਬਟਨ ਬੰਦ ਕਰਨ 'ਚ ਵੀ ਸਾਹ ਚੜੇਗਾ, ਤਾਂ ਉਹ ਕਿਵੇਂ ਆਪਣੀ ਲਾਈਫ
ਇੱਕ ਕੁਐਸਚਨ ਹੋਰ ਰਹਿ ਗਿਆ ਛੋਟਾ, ਏਜ ਦੇ ਉੱਪਰ ਕੀ ਫੈਕਟਰ, ਕਿੰਨੀ ਏਜ ਤੋਂ ਬਾਅਦ ਜਾਂ ਕਿੰਨੀ ਏਜ 'ਚ ਬੰਦਾ ਕਰਾ ਸਕਦਾ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਇਹ ਸਿੱਧਾ ਅਟੈਕ ਕਰਦੇ ਆ।
ਹਾਂ, ਨਹੀਂ ਨਹੀਂ, ਦੇਖੋ, ਇਹ ਜ਼ਿਆਦਾਤਰ ਪ੍ਰੋਸੀਜਰ ਜ਼ਿਆਦਾਤਰ ਪ੍ਰੋਸੀਜਰ ਓਲਡ ਏਜ ਦੇ ਨੇ। ਸੱਠ ਸਾਲ ਤੋਂ ਉੱਪਰ ਹੀ ਹਾਰਟ ਡਿਜ਼ੀਜ਼ ਵੱਧ ਵੱਧ ਕੇ ਆਪਣੀ ਖਰਾਬ ਹੁੰਦੀ ਜਾਂ ਏਓਰਟਿਕ ਸਟੈਨੋਸਿਸ ਤਾਂ ਓਲਡ ਏਜ ਦਾ ਹੀ ਡਿਸੀਜ਼ ਹੈ। ਕਈ ਯੰਗ ਪੇਸ਼ੈਂਟਸ ਵੀ ਹੁੰਦੀ ਹੈ, ਬਟ ਯੰਗ ਪੇਸ਼ੈਂਟਸ ਅਸੀਂ ਇਹ ਰੈਫਰ ਨਹੀਂ ਕਰਦੇ। ਸੋ ਸੱਠ ਤੋਂ ਵੱਧ ਦੀ ਉਮਰ ਦੇ ਵਿੱਚ ਜ਼ਿਆਦਾ ਐਪਲੀਕੇਬਲ ਨੇ, ਕਿਉਂਕਿ ਸੱਠ ਤੋਂ ਵੱਧ ਜਾ ਕੇ, ਪੈਂਹਠ ਤੋਂ ਵੱਧ ਜਾ ਕੇ ਹੋਰ ਸਰਜਰੀ ਦੇ ਰਿਸਕ ਵਧਣੇ ਸ਼ੁਰੂ ਹੋ ਜਾਂਦੇ ਨੇ ਜਾਂ ਉਹਨਾਂ ਨੂੰ ਕੋਈ ਹੋਰ ਬਿਮਾਰੀ ਆ ਜਾਂਦੀ ਹੈ। ਤੋ ਜ਼ਿਆਦਾ ਏਜ ਗਰੁੱਪ ਹੋਈ ਹੈ। ਬਟ ਮੈਂ ਇੱਕ ਆਰਟੀਕਲ ਲਿਖਿਆ ਪਿੱਛੇ, ਜਿਹੜਾ ਦਿੱਲੀ ਐਨ ਸੀ ਆਰ ਦੇ ਪ੍ਰਿੰਟ ਮੀਡੀਆ ਜਾ ਰਿਹਾ ਹੈ, ਵੀ ਪੈਂਹਠ ਸਾਲ ਤੋਂ ਵੱਧ ਬੰਦਿਆਂ ਨੂੰ ਕੀ ਆਪਣਾ ਰਾਈਟ ਨਹੀਂ ਹੈ ਚੰਗੀ ਲਾਈਫ ਜੀਣ ਦਾ, ਕੁਆਲਿਟੀ ਆਫ ਲਾਈਫ ਚੰਗੀ ਦਾ? ਨਾਰਮਲੀ ਕੀ ਹੁੰਦਾ, ਜੇ ਅਸੀਂ ਇਗਨੋਰ ਕਰਨਾ ਸ਼ੁਰੂ ਕਰ ਦਈਏ ਜਾਂ ਫੈਮਿਲੀ ਇਗਨੋਰ ਕਰਨਾ ਸ਼ੁਰੂ ਕਰ ਦੇ, ਤਾਂ ਉਹਨਾਂ ਦਾ ਡਿਕੇ ਔਰ ਉਹਨਾਂ ਦੀ ਸਰਵਾਈਵਲ ਬਹੁਤ ਘੱਟ ਜਾਂਦੀ ਹੈ। ਔਰ ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਸੱਠ ਸਾਲ ਤੋਂ ਬਾਅਦ ਜਿੰਨੇ ਵੀ ਵਰਲਡ ਦੇ ਸੀ ਈ ਓ ਲੈ ਲਓ, ਸਭ ਦੀ ਉਮਰ ਸੱਠ ਸਾਲ ਤੋਂ ਵੱਧ ਹੈ। ਪ੍ਰੋਡਕਟਿਵਿਟੀ ਤਾਂ ਸਾਰੀ ਜਦ ਬੰਦੇ ਦੀ ਪੂਰੀ ਐਕਸਪੀਰੀਅੰਸ ਇਕੱਠਾ ਹੋਇਆ, ਪਚਵੰਜਾ ਸੱਠ ਸਾਲ ਤੇ ਆਈ, ਉਸ ਤੋਂ ਬਾਅਦ ਹੀ ਤਾਂ ਬੰਦੇ ਦੀ ਸਿਆਣਪ ਲੈਵਲ ਇੰਨਾ ਵਧਿਆ। ਤਾਂ I think ਉਹਨਾਂ ਨੂੰ ਪੂਰਾ ਰਾਈਟ ਹੈ ਆਪਣੀ ਚੰਗੀ ਲਾਈਫ ਨੂੰ ਪੂਰਾ ਲੀਡ ਕਰਨ ਦਾ, ਹੈਲਦੀ ਲਾਈਫ ਨੂੰ, ਤੇ ਉਹ ਬਿਲਕੁਲ ਇਗਨੋਰ ਨਹੀਂ ਕਰਨਾ ਚਾਹੀਦਾ।
ਦਾ ਸਕਸੈਸ
ਸਕਸੈਸ ਰੇਟ ਬਹੁਤ ਅੱਛਾ ਹੈ। With expert hand, success rate is close to ninety seven ninety eight percent, ਸਤਾਨਵੇਂ ਅਠਾਨਵੇਂ ਪਰਸੈਂਟ।
ਕਿੰਨੀ ਕੁ ਹੋ ਚੁੱਕੀ ਸਰ?
ਅਸੀਂ ਬਹੁਤ ਕਰਦੇ ਹਾਂ। ਹੁਣ ਤਾਂ ਸਾਡੇ ਕੋਲ ਮਹੀਨੇ ਦੇ ਛੇ ਸੱਤ ਕਲਿੱਪ ਔਰ ਵੀਹ ਤੋਂ ਪੱਚੀ ਅਸੀਂ ਏਓਰਟਿਕ ਵੈਲਵ ਟੈਵਰ ਵਾਲੇ ਪ੍ਰੋਸੀਜਰ ਮੇਦਾਂਤਾ 'ਚ ਕਰਦੇ ਹਾਂ, ਔਰ ਮੇਦਾਂਤਾ ਨੰਬਰ ਵਨ ਇੰਸਟੀਚਿਊਟ ਹੈ all over India in terms of volume, ਜਿਹੜੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਵੋਲਿਊਮ ਦਾ।
ਡਾਕਟਰ ਸਰਜਰੀ ਤੇਰਾ ਠੀਕ ਠੀਕ ਕਰ ਦਿਆਂਗੇ। ਫਿਰ ਡਾਕਟਰ ਸਾਹਿਬ ਨੇ ਮੇਰੇ ਮਾਈਟਰਾ ਕਲਿੱਪਿੰਗ ਕੀਤੀ ਜੀ। ਤੇਰਾਂ ਮਈ ਨੂੰ ਮੇਰਾ ਆਪਰੇਸ਼ਨ ਹੋਇਆ ਸੀ ਜੀ, ਪੰਦਰਾਂ ਨੂੰ ਮੇਰੀ ਛੁੱਟੀ ਹੋ ਗਈ।
ਤੇ ਹੁਣ ਕਿਵੇਂ ਮਹਿਸੂਸ ਕਰ ਰਹੇ ਹੋ?
ਹੁਣ ਠੀਕ ਹੈ ਜੀ, ਬਹੁਤ ਠੀਕ ਮਹਿਸੂਸ ਕਰ ਰਿਹਾ ਜੀ ਹੁਣ।
ਜਦੋਂ ਆਪਰੇਸ਼ਨ ਕੀਤਾ ਗਿਆ, ਤੁਹਾਨੂੰ ਕੋਈ ਬੇਹੋਸ਼ ਕੀਤਾ ਗਿਆ ਜਾਂ ਕਿ ਇੱਦਾਂ ਇੱਦਾਂ ਹੀ ਕੀਤਾ ਗਿਆ ਤੁਹਾਡਾ ਆਪਰੇਸ਼ਨ?
ਨਹੀਂ, ਮਾਈਟਰਾ ਕਲਿੱਪਿੰਗ ਤਾਂ ਜੀ ਬੇਹੋਸ਼ ਕੀਤਾ ਗਿਆ ਸੀ ਜੀ।
ਅੱਛਾ ਜੀ।
ਮਾਈਟਰਾ ਕਲਿੱਪਿੰਗ ਸਾਨੂੰ ਸ਼ਾਰਟ ਘੰਟੇ ਲਈ ਇੱਕੋ ਐਨਸਥੀਸੀਆ ਦੇਣਾ ਪੈਂਦਾ ਹੈ, ਬਟ ਕੱਟ ਪਿੱਟ ਕੋਈ ਨਹੀਂ ਹੁੰਦੀ, ਕਿਉਂਕਿ ਅਸੀਂ ਕੈਮਰਾ ਪਾਣਾ ਜਿਹੜਾ ਫੂਡ ਪਾਈਪ ਚੋਂ ਅੰਦਰ ਜਾਂਦਾ। ਉਹ ਫੂਡ ਪਾਈਪ ਦੇ ਅੰਦਰ ਉਹ ਕੈਮਰਾ ਸਟਮਕ 'ਚ ਜਾ ਕੇ ਸਾਨੂੰ ਉਹ ਸਾਰਾ ਗਾਈਡ ਕਰਦਾ ਅਸੀਂ ਕਿੱਥੋਂ ਜਾਣਾ। ਜਿਹੜਾ ਏਓਰਟਿਕ ਵੈਲਵ ਵਾਲਾ, ਉਸ 'ਚ ਕੋਈ ਕੈਮਰਾ ਨਹੀਂ ਪੈਂਦਾ, ਤਾਂ ਉਸ 'ਚ ਅਸੀਂ ਬੇਹੋਸ਼ ਵੀ ਨਹੀਂ ਕਰਦੇ। ਇਹਦੇ ਵਿੱਚ ਘੰਟੇ ਡੇਢ ਘੰਟੇ ਦਾ ਬੇਹੋਸ਼ੀ ਟਾਈਮ ਹੈ, ਜਿਹੜਾ ਨਾਲ ਦੀ ਨਾਲ ਵਾਪਿਸ ਆ ਜਾਂਦਾ।
ਪੁਸ਼ਪਿੰਦਰ, ਜਦੋਂ ਤੁਹਾਡੀ ਹੁਣ ਤੁਹਾਡੀ ਸਰਜਰੀ ਹੋਈ, ਉਸ ਤੋਂ ਬਾਅਦ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੋ ਰਿਹਾ, ਕਿੱਦਾਂ ਲੱਗ ਰਿਹਾ?
ਠੀਕ ਮਹਿਸੂਸ ਹੋ ਰਿਹਾ ਜੀ, ਵਧੀਆ ਠੀਕ ਮਹਿਸੂਸ ਹੋ ਰਿਹਾ ਜੀ ਮੈਨੂੰ। ਠੀਕ ਆ ਜੀ, ਮੈਂ ਜ਼ਖਮ ਇਹਨੂੰ ਫੋਲੋਅਪ ਵੀ ਕਰਿਆ ਜੀ, ਇੱਥੇ ਵੀ ਮੈਂ ਫੋਲੋਅਪ 'ਚ ਚਲੇ ਜਾਂਦਾ ਜੀ।
ਡਾਕਟਰ ਸਾਹਿਬ, ਉਸ ਤੋਂ ਬਾਅਦ ਮੈਡੀਸਿਨ ਵਗੈਰਾ ਵੀ ਚੱਲਦੀ ਹੈ ਕੋਈ ਤੁਸੀਂ?
ਮੈਡੀਸਨ ਤਾਂ ਚੱਲਣਗੀਆਂ। ਦੇਖੋ, ਮੈਂ ਤੁਹਾਨੂੰ ਇਹ ਦੱਸਿਆ, ਹੁਣ ਹਾਰਟ ਜਿਹੜੀ ਹਾਰਟ ਦੀ ਕਮਜ਼ੋਰੀ ਹੈ, ਮੰਨ ਲਓ ਹਾਰਟ ਤੀਹ ਪਰਸੈਂਟ ਕੰਮ ਕਰ ਰਿਹਾ, ਉਹਦੇ ਨਾਲ ਵੈਲਵ, ਅਸੀਂ ਵੈਲਵ ਠੀਕ ਕਰਤਾ, ਬਟ ਹਾਰਟ ਤਾਂ ਤੀਹ ਪਰਸੈਂਟ ਹੈ, ਤੀਹ ਦਾ ਪੈਂਤੀ ਹੋ ਜਾਏਗਾ, ਥੋੜ੍ਹਾ ਜਿਹਾ ਇੰਪਰੂਵ ਕਰੇਗਾ। ਬਟ ਫਿਰ ਵੀ ਜਿਹੜਾ ਉਹ ਵੈਲਵ ਨੇ ਸਟ੍ਰੇਨ ਪਾਇਆ ਹੋਇਆ ਸੀ, ਅਸੀਂ ਉਹਨੂੰ ਦੂਰ ਕਰਨ ਨਾਲ ਬਹੁਤ ਕੁਆਲਿਟੀ ਆਫ ਲਾਈਫ ਬਦਲ ਜਾਂਦੀ ਹੈ। ਤਾਂ ਦਵਾਈਆਂ ਤਿੰਨ ਚਾਰ ਤਾਂ ਚੱਲਣਗੀਆਂ, ਲਾਈਫ ਸਟਾਈਲ ਅੱਛਾ ਰੱਖਣਾ ਜ਼ਰੂਰੀ ਹੈ। ਉਸ ਤੋਂ ਬਾਅਦ ਵੀ ਜਿਹੜੇ ਪੇਸ਼ੈਂਟ ਦਾ ਹਾਰਟ ਫੰਕਸ਼ਨ ਵੀਕ ਹੈ, ਸਾਲਟ ਘੱਟ ਲੈਣਾ, ਫਲੂਇਡ ਘੱਟ ਲੈਣਾ, ਇਹ ਸਭ ਤਾਂ ਸਾਨੂੰ ਕੰਟਰੋਲ ਕਰਕੇ ਰੱਖਣਾ।
ਆਪਰੇਸ਼ਨ ਤੋਂ ਬਾਅਦ ਇਮੀਡੀਏਟਲੀ ਮੇਰੇ ਪੇ- ਸਾਰੀ ਫੈਮਿਲੀ ਨਾਲ ਮੇਰੀ ਗੱਲ ਕਰਾਈ ਡਾਕਟਰ ਸਾਹਿਬ ਨੇ ਬੁਲਾ ਕੇ ਉਹਨਾਂ ਨੂੰ, ਮਤਲਬ ਬੇਹੋਸ਼ ਕੋਈ ਬਾਹਲੀ ਦੇਰ ਨਹੀਂ ਮੈਂ ਰੱਖਿਆ ਹੋਇਆ ਰਿਹਾ।
ਹੁਣ ਤਾਂ ਨਹੀਂ ਸਾਹ ਚੜਦਾ ਜੀ?
ਨਾ, ਹੁਣ ਨਹੀਂ ਚੜ੍ਹਦਾ ਜੀ ਸਾਹ।
ਤੁਰ ਫਿਰ ਲੈਂਦੇ ਹੋ?
ਹਾਂ, ਥੋੜ੍ਹਾ ਬਹੁਤ, ਮਤਲਬ ਇਹ ਤਾਂ ਨਹੀਂ ਵੀ ਮੈਂ ਭੱਜ ਸਕਦਾ, ਤੁਰ ਫਿਰ ਲੈਣਾ ਵਧੀਆ।
ਪਹਿਲਾਂ ਕੀ ਪ੍ਰੋਬਲਮ ਸੀ? ਸਰਜਰੀ ਕਿਹੜੀ ਹੋਈ ਸੀ ਪਹਿਲਾਂ?
ਪਹਿਲਾਂ ਮੇਰੀ ਏਓਰਟਿਕ ਵਾਲਵ ਦੀ ਸਰਜਰੀ ਹੋਈ ਸੀ ਜੀ।
ਪਹਿਲਾਂ ਇਹਨਾਂ ਦਾ ਏਓਰਟਿਕ ਵੈਲਵ ਬਦਲਿਆ ਹੋਇਆ ਸੀ ਕਾਫੀ ਸਾਲ ਪਹਿਲਾਂ। ਉਸ ਤੋਂ ਬਾਅਦ ਹਾਰਟ ਦੀ ਐਫੀਸ਼ੀਐਂਸੀ ਘਟਣ ਨਾਲ ਇਹ ਜਿਵੇਂ ਡਾਇਲੇਟੇਸ਼ਨ ਹੋਇਆ ਤੇ ਵੈਲਵ ਜਗ੍ਹਾ ਛੱਡਣ ਲੱਗ ਜਾਂਦਾ ਆਪਣੀ, ਉਹਦੇ ਕਰਕੇ ਇਹ ਦੂਸਰੇ ਵੈਲਵ ਦੇ ਵਿੱਚ ਲੀਕੇਜ ਸੀ। ਇਹਨਾਂ ਨੂੰ ਇੱਕ ਬ੍ਰੇਨ ਦਾ ਵੀ ਐਪੀਸੋਡ ਹੋਇਆ ਉਸੇ ਪੁਰਾਣੀ ਸਰਜਰੀ ਤੋਂ। ਤਾਂ ਉਹ ਹੁਣ ਸਾਰੇ ਚੀਜ਼ ਦੇਖੋ ਤੁਸੀਂ, ਇਹਦੇ ਵਿੱਚ ਸਰਜਰੀ ਚੋਂ ਨਿਕਲ ਕੇ ਜਾਣਾ ਬਹੁਤ ਮੁਸ਼ਕਿਲ ਹੈ। ਸੋ ਇਹ ਜਿਹੇ ਬਹੁਤ ਪੇਸ਼ੈਂਟ ਨੇ। ਸਾਡਾ ਐਗਜ਼ਾਮਪਲ ਇਹੀ ਹੈ ਵੀ ਅਵੇਅਰਨੈਸ ਇੱਦਾਂ ਹੋਣਾ ਚਾਹੀਦਾ ਵੀ ਜਿੰਨਾ ਤਾਂ ਹੋ ਹੀ ਨਹੀਂ ਸਕਦਾ, ਉਹ ਸੋਚ ਹੀ ਨਹੀਂ ਸਕਦੇ ਵੀ ਇਹ ਹੈ ਵੀ, ਉਹਨਾਂ ਨੂੰ ਪਤਾ ਹੀ ਨਹੀਂ। So then we can actually change their life in a big way.
ਠੀਕ ਹੈ ਜੀ।